ਸਮਰਾਲਾ ਪੁਲਿਸ ਵੱਲੋਂ ਫੋਰਚੂਨਰ ਕਾਰ ਸਵਾਰ ਚ ਪੰਜ ਨੌਜਵਾਨਾਂ ਤੋਂ ਪੰਜਾਹ ਗ੍ਰਾਮ ਅ, ਜਿਹੜੀ ਕਿ ਮੋਰਫਿਨ, ਤਿੰਨ ਗ੍ਰਾਮ ਹੈਰੋਇਨ ਅਤੇ ਚਾਰ ਲੱਖ ਅੱਸੀ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਗਈ ਹੈ। ਤਾਂ ਇਸ ਮੌਕੇ ਤੇ ਡੀਐਸਪੀ ਤਰਲੋਚਨ ਸਿੰਘ ਨੇ ਜਾਣਕਾਰੀ ਅ, ਦਿੰਦਿਆਂ ਹੋਇਆਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਜੋ ਕਿ ਫੋਰਚੂਨਰ ਸਵਾਰ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਹੇ ਸਨ ਅਤੇ ਅੰਮ੍ਰਿਤਸਰ ਅ, ਦੇ ਸੋਹਾਟਾ ਦੇ ਰਹਿਣ ਵਾਲੇ ਇਹ ਦੱਸੇ ਜਾ ਰਹੇ ਨੇ। ਤਾਂ ਉੱਥੇ ਹੀ ਐਸਐਚਓ ਪਵਿੱਤਰ ਸਿੰਘ ਨੇ ਦੱਸਿਆ ਕਿ ਫਾਰਚੂਨਰ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਗੱਡੀ ਦੇ ਡੈਸ਼ਬੋਰਡ ਦੇ ਵਿੱਚੋਂ ਨਸ਼ੀਲਾ ਪਦਾਰਥ ਜਿਹੜਾ ਕਿ ਉਹ ਅ, ਬਰਾਮਦ ਕੀਤਾ ਗਿਆ। ਤਾਂ ਪੰਜਾਹ ਗ੍ਰਾਮ ਮੋਰਫਿਨ, ਤਿੰਨ ਗ੍ਰਾਮ ਹੈਰੋਇਨ ਤੇ ਚਾਰ ਲੱਖ ਅ, ਜਿਹੜੀ ਕਿ ਅੱਸੀ ਹਜ਼ਾਰ ਦੀ ਡਰੱਗ ਮਨੀ ਉਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ।
ਦੌਰਾਨੇ ਨਾਕਾਬੰਦੀ ਹੇਠੋਂ ਇੱਕ ਫੋਰਚੂਨਰ ਗੱਡੀ ਰੰਗ ਚਿੱਟਾ, ਉਹਦਾ ਨੰਬਰ ਹੈਗਾ ਪੀ ਵੀ ਬਹੱਤਰ ਏ ਡਬਲ ਜ਼ੀਰੋ ਇਕੱਤੀ, ਵਿੱਚ ਪੰਜ ਨੌਜਵਾਨ ਸਵਾਰ ਸਨ ਤੇ ਲਵਪ੍ਰੀਤ ਕਰਨ ਦੇਵਗਨ ਇਹ ਗੱਡੀ ਨੂੰ ਚਲਾ ਰਿਹਾ ਸੀ। ਕਰਨ ਦੇਵਗਨ, ਇਹਦੇ ਸਾਥੀ ਸੀ ਪ੍ਰਾਣ ਸ਼ਰਮਾ, ਦੀਪਕ, ਪਰਮਦੀਪ। ਇਹ ਸਾਰੇ ਹੀ ਛੇਹਰਟਾ, ਥਾਣਾ ਛੇਹਰਟਾ, ਜ਼ਿਲ੍ਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਇਹਨਾਂ ਨੂੰ ਚੈੱਕ ਕਰਿਆ ਸੀ, ਗੱਡੀ ਦੇ ਵਿੱਚ ਡੈਸ਼ਬੋਰਡ ਤੋਂ ਸਾਨੂੰ ਕੋਈ ਨਸ਼ੀਲਾ ਪਦਾਰਥ ਮਿਲਿਆ ਤੇ ਅਸੀਂ ਕਿੱਟ ਰਾਹੀਂ ਚੈੱਕ ਕਰਿਆ, ਪੰਜਾਹ ਗ੍ਰਾਮ ਮੋਰਫਿਨ ਹੋਈ ਤੇ ਇੱਕ ਤਿੰਨ ਗ੍ਰਾਮ ਹੈਰੋਇਨ ਬਰਾਮਦ ਹੋਈ।
ਕਿ- ਕਿੱਥੇ ਰਹਿਣ ਵਾਲੇ ਦੋਨੋਂ ਜੀ?
ਇਸ ਹੱਟਾ ਸਹੱਟਾ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਨੇ।
ਤੇ ਇਹਨਾਂ ਦਾ ਆਪਸ ਕੀ ਰਿਲੇਸ਼ਨ ਹੈ ਜੀ?
ਇਹ ਦੋਸਤੀ ਨੇ ਜੀ। ਤੇ ਇਸੇ ਦੌਰਾਨ ਹੀ ਜਦੋਂ ਫਿਰ ਸਾਨੂੰ ਡਰੱਗ ਮਨੀ ਚਾਰ ਲੱਖ ਅੱਸੀ ਹਜ਼ਾਰ ਰੁਪਈਆ ਡਰੱਗ ਮਨੀ ਮਿਲੀ ਜੀ। ਅਸੀਂ ਸਾਰੀਆਂ ਚੀਜ਼ਾਂ ਕਬਜ਼ੇ 'ਚ ਲੈ ਕੇ ਮੁਕੱਦਮਾ ਨੰਬਰ ਦਰਜ, ਦੋ ਸੌ ਚੌਦਾਂ ਨੰਬਰ ਮੁਕੱਦਮਾ ਦਰਜ ਕਰਕੇ ਐਫ I R ਆਰੰਭ ਕਰ ਦਿੱਤੀ।